ਅਸੀਂ ਕਹਿ ਦਿੰਦੇ ਹਾਂ ਕਿ ਸਿੱਖ ਬੀਬੀਆਂ ਦੇ ਉੱਤੇ ਹੱਥ ਨਹੀਂ ਚੱਕਦੇ, ਬੀਬੀਆਂ ਤੇ ਹਮਲਾ ਨਹੀਂ ਕਰਦੇ, ਪਰ ਮੰਨ ਲਓ ਕਿ ਬੀਬੀਆਂ ਦਾ ਇੱਕ ਝੁੰਡ ਆ ਕੇ ਕਿਸੇ ਗੁਰਦੁਆਰੇ ਦੇ ਉੱਤੇ ਹਮਲਾ ਕਰ ਦੇਵੇ ਤੇ ਫਿਰ ਕੀ ਬਣੂ? ਅਸਲ ਦੇ ਵਿੱਚ ਇਹ ਹੋਇਆ। 1920 30 ਨਵੰਬਰ ਨੂੰ ਮਹੰਤ ਮਿੱਠੇ ਦੀ ਮੌਤ ਹੋ ਜਾਂਦੀ ਹੈ। ਪੰਜਾ ਸਾਹਿਬ ਦੀ ਮੈਂ ਗੱਲ ਕਰ ਰਹੀ ਹਾਂ। ਮਹੰਤ ਮਿੱਠੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਤੋਂ ਬਾਅਦ ਉਹਦੀ ਵਿਧਵਾ ਕਾਫੀ ਸਾਰੀਆਂ ਬੀਬੀਆਂ ਨੂੰ ਨਾਲ ਲੈ ਕੇ ਆਉਂਦੀ ਹੈ ਤੇ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰ ਦਿੰਦੀ ਹੈ, ਕਿਉਂਕਿ ਹੁਣ ਕੰਟਰੋਲ ਆ ਜਿਹੜਾ ਸਿੱਖਾਂ ਦੇ ਹੱਥ ਵਿੱਚ ਆ ਗਿਆ ਸੀਗਾ। That's when ਇੱਕ ਦੂਰ ਅੰਦੇਸ਼ੀ ਗੁਰਸਿੱਖ ਕਰਤਾਰ ਸਿੰਘ ਝੱਬਰ, ਉਹਨਾਂ ਨੇ ਰਿਅਲਾਈਜ਼ ਕੀਤਾ ਵੀ ਸਿੱਖਾਂ ਦਾ ਇੱਕ ਦਲ ਹੋਣਾ ਚਾਹੀਦਾ, ਇੱਕ ਜੱਥਾ ਹੋਣਾ ਚਾਹੀਦਾ ਜਿਹਦੇ ਵਿੱਚ ਬੀਬੀਆਂ ਦੀ ਪ੍ਰੈਜ਼ੈਂਸ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਗੁਰਦੁਆਰਿਆਂ ਨੂੰ ਹਰ ਜਗ੍ਹਾ, ਹਰ ਵੇਲੇ, ਹਰ ਕਿਸੇ ਤੋਂ ਪ੍ਰੋਟੈਕਟ ਕੀਤਾ ਜਾ ਸਕੇ। ਤਾਂ 14 ਦਸੰਬਰ 1920 ਦੇ ਵਿੱਚ ਬਣਦੀ ਹੈ ਜੀ ਸ਼੍ਰੋਮਣੀ ਅਕਾਲੀ ਦਲ, ਜਾਂ ਬਣਦਾ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਹਿਲੇ ਪ੍ਰਧਾਨ ਸੀਗੇ ਉਹ ਸਰਮੁਖ ਸਿੰਘ ਝਬਾਲ ਸੀ ਤੇ 20ਵਾਂ ਪ੍ਰਧਾਨ ਹੈ ਜੀ ਸੁਖਬੀਰ ਬਾਦਲ। ਹੁਣ ਕਈਆਂ ਨੇ ਕਹਿਣਾ ਵੀ ਇਹ ਬੀਬੀ ਅਕਾਲੀ ਦਲ ਦੀ ਹੈ। ਦੇਖੋ ਜੀ, ਅਕਾਲੀ ਦਲ ਦੇ ਵਾਸਤੇ ਸਾਡੇ ਸਾਰਿਆਂ ਦੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਅਕਾਲੀ ਦਲ ਕਿਸੇ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਅਕਾਲੀ ਦਲ ਦਾ ਸਾਡੀ ਕੌਮ ਦੇ ਉੱਤੇ ਬਹੁਤ ਵੱਡਾ ਅਹਿਸਾਨ ਹੈ। ਆਪਾਂ ਇਤਿਹਾਸ ਪੜ੍ਹ ਕੇ ਵੇਖੀਏ, ਫਰੋਲ ਕੇ ਵੇਖੀਏ, ਤੇ ਜੇ ਹੁਣ ਕੋਈ ਕਾਬਜ਼ ਹੋਣ ਨੂੰ ਫਿਰਦਾ, ਉਹ ਇੱਕ ਧਿਰ ਤਾਂ ਬਣਾ ਸਕਦਾ, ਪਰ ਉਹ ਦਲ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਖੈਰ, ਦੂਜੀ ਗੱਲ, ਮੈਂ ਦਲਿਤਾਂ ਦੀ ਗੱਲ ਕਰਦੀ ਹਾਂ। ਤੁਹਾਨੂੰ ਪਤਾ ਹੈ ਕਿ ਜਦੋਂ ਮਹੰਤਾਂ ਦਾ ਕਬਜ਼ਾ ਹੁੰਦਾ ਸੀਗਾ ਦਰਬਾਰ ਸਾਹਿਬ ਦੇ ਉੱਤੇ, ਤਾਂ ਦਲਿਤਾਂ ਦੀ ਦੇਗ ਜਾਂ ਦਲਿਤਾਂ ਦਾ ਪ੍ਰਸ਼ਾਦ ਵੀ ਸਵੀਕਾਰ ਨਹੀਂ ਸੀ ਕੀਤਾ ਜਾਂਦਾ। ਦਲਿਤਾਂ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੀ ਇਜਾਜ਼ਤ ਨਹੀਂ ਸੀ ਮਹੰਤਾਂ ਦੇ ਵੱਲੋਂ, ਤੇ ਮਹੰਤਾਂ ਨੇ ਇੱਥੋਂ ਤੱਕ ਦਲਿਤਾਂ ਦੇ ਨਾਲ ਵਿਤਕਰਾ ਕੀਤਾ। ਤੇ ਜਿਹੜਾ ਹੁਣ ਆ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ, ਤੁਹਾਡੇ ਸਮਾਜ ਦੇ ਵਿੱਚ ਪਾੜ ਪਾਇਆ ਜਾਂਦਾ ਨਾ ਵੀ ਜੱਟ ਤੇ ਦਲਿਤ, ਮੈਂ ਦੱਸਦਾ ਕਿ ਉਦੋਂ ਇਸ ਗੱਲ ਦੇ ਵਾਸਤੇ ਮੋਰਚਾ ਲਾਉਣ ਵਾਲਾ ਵਿਰਕ ਗੋਤ ਦਾ ਜੱਟ ਸੀ, ਜਿਹੜਾ ਕਹਿੰਦਾ ਸੀ ਕਿ ਦਲਿਤਾਂ ਦੇ ਨਾਲ ਇਹ ਵਿਤਕਰਾ ਇਹ ਜਾਇਜ਼ ਨਹੀਂ ਹੈ, ਇਸ ਕਰਕੇ ਗੁਰਦੁਆਰਿਆਂ ਦਾ ਕੰਟਰੋਲ ਸਿੱਖਾਂ ਦੇ ਹੱਥ ਵਿੱਚ ਹੋਣਾ ਚਾਹੀਦਾ। ਇੱਕ ਮੋਰਚਾ ਨਹੀਂ, ਬਹੁਤ ਮੋਰਚੇ ਲੱਗੇ। ਗੁਰੂ ਕਾ ਬਾਗ ਮੋਰਚਾ, ਸ੍ਰੀ ਨਨਕਾਣਾ ਸਾਹਿਬ ਦਾ ਮੋਰਚਾ, ਚਾਬੀਆਂ ਵਾਲਾ ਮੋਰਚਾ, ਬਹੁਤ ਸਾਰੇ ਮੋਰਚੇ ਲੱਗੇ। ਤੇ ਜਿਹੜਾ ਪਾੜ ਤੁਹਾਡੇ ਵਿੱਚ ਪਾਇਆ ਜਾਂਦਾ ਨਾ ਵੀ ਦਲਿਤ ਜੀ ਐਂ ਕਰਦੇ ਆ, ਜੱਟ ਐਂ ਕਰਦੇ ਆ, ਇਹਦੇ ਬਾਰੇ ਥੋੜਾ ਜਿਹਾ ਸੋਚ ਲਿਆ ਕਰੋ ਆਪਣੇ ਦਿਮਾਗ ਦੇ ਨਾਲ। ਥੋੜਾ ਇਤਿਹਾਸ ਫਰੋਲੀਏ, ਥੋੜਾ ਇਤਿਹਾਸ ਪੜ੍ਹ ਲਈਏ। ਸਾਡੇ ਸਾਂਝੇ ਗੁਰੂ ਹੋਏ ਆ, ਸਾਡੇ ਸਾਂਝੇ ਸ਼ਹੀਦ ਹੋਏ ਆ। ਐਵੇਂ ਬਿਨਾਂ ਗੱਲੋਂ ਲੜੀ ਨਾ ਜਾਇਆ ਕਰੋ।